ਸਰਦਾਰ ਬਲਬੀਰ ਸਿੰਘ ਜੀ ਅਕਾਲੀ ਦਲ ਤੋਂ ਜਿੰਦਾਬਾਦ, ਸਰਦਾਰ ਰਣਜੀਤ ਸਿੰਘ ਜੀ ਢਿੱਲੋਂ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਜਿੱਤਾਂਗੇ ਵੀ ਜਿੱਤਾਂਗੇ, ਅਕਾਲੀ ਦਲ ਜਿੱਤੇਗਾ ਜੀ ਜਿੱਤੇਗਾ, ਤਕੜੀ ਵਾਲਾ ਜਿੱਤੇਗਾ, ਜਿੱਤੇਗਾ ਵੀ ਜਿੱਤੇਗਾ, ਤਕੜੀ ਵਾਲਾ ਜਿੱਤੇਗਾ। ਸਰਦਾਰ
PEHLI AWAAZ LIVE ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਕਪਿਲ ਕਤਿਆਲ। ਦੋਸਤੋ, ਨਗਰ ਕੌਂਸਲ ਦੀ ਚੋਣਾਂ ਨੂੰ ਹੁਣ ਮਾਤਰ ਸਿਰਫ ਦੋ ਦਿਨ ਬਚੇ ਨੇ। ਸੋ ਜਿਹੜੇ ਵੱਖ-ਵੱਖ ਪਾਰਟੀਆਂ ਦੇ ਵੱਲੋਂ ਜਿਹੜੇ ਉਮੀਦਵਾਰ ਨੇ ਜਿਹੜੇ ਅ, ਵਾਰਡਾਂ ਦੇ ਵਿੱਚ ਐਲਾਨੇ ਗਏ ਨੇ, ਤਾਂ ਉਹਨਾਂ ਦੀ ਜਿਹੜੀ ਹੁਣ ਹੁਣ ਉਮੀਦ ਹੈ ਉਹ ਤੁਹਾਡੇ ਉੱਪਰ ਹੀ ਟਿਕੀ ਹੋਈ ਹੈ ਕਿ ਜਿਹੜੀ ਇਹ ਸੀਟਾਂ ਨੇ ਜਿਹੜੀਆਂ ਵਾਰਡ ਦੀਆਂ, ਉਹ ਜਿੱਤ ਕੇ ਕਿਹਦੀ ਝੋਲੀ 'ਚ ਪੈਣਗੀਆਂ। ਇਹ ਹੁਣ ਤੁਹਾਡੇ ਹੱਥ ਦਾ ਫੈਸਲਾ ਜਿਹੜਾ ਕਿ ਇੱਕੀ ਤਰੀਕ ਨੂੰ ਹੋ ਜਾਏਗਾ। ਸੋ ਅਸੀਂ ਸਭ ਤੋਂ ਪਹਿਲੇ ਦੱਸ ਦਈਏ ਕਿ ਅਸੀਂ ਮੌਜੂਦ ਹਾਂ ਲੁਧਿਆਣਾ ਦੇ ਵਾਰਡ ਨੰਬਰ ਸੋਲਾਂ ਦੇ ਵਿੱਚ, ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਬਲਬੀਰ ਸਿੰਘ ਉਮੀਦਵਾਰ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ। ਅ, ਬਲਬੀਰ ਸਿੰਘ ਜੀ, ਤੁਹਾਡਾ ਸਭ ਤੋਂ ਪਹਿਲੇ ਸਵਾਗਤ ਹੈ ਜੀ PEHLI AWAAZ LIVE ਤੇ ਜੀ।
ਸਭ ਤੋਂ ਪਹਿਲਾਂ ਜੀ ਸਾਰੇ ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਪਾਰਟੀ ਹਾਈ ਕਮਾਂਡ ਦਾ, ਤੇ ਜਿਨ੍ਹਾਂ ਨੇ ਮੈਨੂੰ ਇਹ ਸ- ਸੇਵਾ ਵਾਸਤੇ ਅ, ਮਤਲਬ ਯੋਗ ਸਮਝਿਆ, ਮੈਂ ਉਹਨਾਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਹਾਂ।
ਬਲਬੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਹੁਣ ਜਿਹੜੇ ਦੋ ਤੋਂ ਤਿੰਨ ਦਿਨ ਜਿਹੜੇ ਬਚੇ ਨੇ ਕ- ਚੋਣਾਂ ਦੇ ਵਿੱਚ, ਤੇ ਪਹਿਲੇ ਵੀ ਜਿਹੜੇ ਇਲੈਕਸ਼ਨ ਜਿਹੜੇ ਲੇਟ ਹੋ ਚੁੱਕੇ ਨੇ, ਉਸ ਬਾਰੇ ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਜਿਹੜੇ ਇਲੈਕਸ਼ਨ ਲੇਟ ਕੀਤੇ ਗਏ ਉਹਦੇ ਨਾਲ ਸਾਡੇ ਵਾਰਡ ਦਾ, ਸਾਡੇ ਸ਼ਹਿਰ ਦਾ ਜਿਹੜਾ ਵਿਕਾਸ ਆ ਉਹ ਰੁਕਿਆ, ਕਿਉਂਕਿ ਜਿਹੜਾ ਕੰਮ ਕੌਂਸਲਰ ਦੇ ਲੈਵਲ ਦਾ ਹੁੰਦਾ ਉਹ ਕੌਂਸਲਰ ਨੇ ਕਰਨਾ, ਉਹ ਐਮ ਐਲ ਏ ਦੇ ਵੱਸ ਦੀ ਗੱਲ ਨਹੀਂ ਹੁੰਦੀ। ਤੇ ਇਸ ਕਰਕੇ ਜਿਹੜੇ ਇਲੈਕਸ਼ਨ ਲੇਟ ਕੀਤੇ ਗਏ ਨੇ ਉਹ ਇੱਕਦਮ ਪਬਲਿਕ ਦੇ ਨਾਲ ਮੈਂ ਕਹੂੰਗਾ ਕਿ ਮਤਲਬ ਨਜਾਇਜ਼ ਹੀ ਕੀਤੀ ਗਈ, ਇੱਦਾਂ ਨਹੀਂ ਚਾਹੀਦਾ ਸੀ।
ਹੁਣ ਤੁਸੀਂ ਅ, ਵਾਰਡ ਦੇ ਵਿੱਚ ਆਪਣੇ ਜਾ ਰਹੇ ਹੋ, ਡੋਰ ਟੂ ਡੋਰ ਵੀ ਕਰ ਰਹੇ ਹੋ, ਕਿਸ ਤਰ੍ਹਾਂ ਤੁਹਾਨੂੰ ਸਹਿਯੋਗ ਜਿਹੜਾ ਹੁੰਗਾਰਾ ਲੋਕਾਂ ਦੇ ਵੱਲੋਂ ਜਿਹੜਾ ਮਿਲਦਾ ਨਜ਼ਰ ਆ ਰਿਹਾ?
ਬਹੁਤ ਵਧੀਆ ਸਹਿਯੋਗ ਮਿਲ ਰਿਹਾ ਜੀ, ਬੜਾ ਸੰਗਤ ਪਿਆਰ ਦੇ ਰਹੀ ਆ ਔਰ ਸਾਨੂੰ ਉਮੀਦ ਆ ਕਿ ਬਹੁਤ ਵੱਡੇ ਮਾਰਜਨ ਨਾਲ ਸੰਗਤ ਸਾਨੂੰ ਜਿਤਾਏਗੀ।
ਜੀ ਬਿਲਕੁਲ ਜੀ, ਬਹੁਤ ਪਰਮਾਤਮਾ ਕਰੇ ਤੁਹਾਡੀ ਉਮੀਦ ਜਿਹੜੀ ਹੈ ਕਿ ਉਹ ਤੁਹਾਡੀ ਪੂਰੀ ਹੋਵੇ। ਲੇਕਿਨ ਜਿਸ ਤਰ੍ਹਾਂ ਗੱਲ ਕੀਤੀ ਜਾਵੇ ਕਿ ਪਹਿਲੇ ਅ, ਜਿਹੜਾ ਅਕਾਲੀ ਦਲ ਦੇ ਵੱਲੋਂ ਜਿਹੜਾ ਕਿ ਮੇਅਰ ਬਣਾਇਆ ਗਿਆ ਸੀ ਲੁਧਿਆਣਾ 'ਚ, ਹੁਣ ਤੁਹਾਨੂੰ ਲੱਗਦਾ ਕਿ ਫਿਰ ਇੱਕ ਵਾਰ ਤੋਂ ਜਿਹੜਾ ਮੇਅਰ ਹੈ ਪ- ਜਿਹੜੇ ਲੁਧਿਆਣੇ ਜਨਤਾ ਚੁਣੇਗੀ ਆਪਣਾ ਅਕਾਲੀ ਦਲ ਦਾ?
ਸੌ ਪਰਸੈਂਟ ਚੁਣੇਗੀ ਜੀ, ਕਿਉਂਕਿ ਉਹਦਾ ਕਾਰਨ ਇਹ ਆ ਕਿ ਜਿੰਨਾ ਕੰਮ ਚਾਹੇ ਉਹ ਗਲੀਆਂ ਨਾਲੀਆਂ ਦਾ ਸੀ, ਚਾਹੇ ਉਹ ਸਟਰੀਟ ਲਾਈਟਾਂ ਲਾਈਟਾਂ ਦਾ ਸੀਗਾ, ਇਹ ਸਾਰੇ ਕੰਮ ਜਿਹੜੇ ਅਕਾਲੀ ਦਲ ਦੇ ਵੇਲੇ ਹੀ ਹੋਏ ਨੇ। ਹੁਣ ਦੀ ਸਰਕਾਰ ਨੇ ਵੀ ਆ ਤਿੰਨ ਸਾਲ ਨਿਕਲ ਗਏ, ਮੈਨੂੰ ਤੇ ਕੋਈ ਸਾਡੇ ਵਾਰਡ ਦੇ ਵਿੱਚ ਕੋਈ ਨਵਾਂ ਪ੍ਰੋਜੈਕਟ ਇਹ ਨਹੀਂ ਲੈ ਕੇ ਆ ਸਕੇ। ਤੇ ਮੈਨੂੰ ਉਮੀਦ ਆ ਕਿ ਦੁਬਾਰਾ ਤੋਂ ਫੇਰ ਅਕਾਲੀ ਦਲ ਦਾ ਹੀ ਮੇਅਰ ਪ- ਆਪਣੇ ਲੁਧਿਆਣੇ ਵਿੱਚ ਬਣੇਗਾ।
ਗੱਲ ਕੀਤੀ ਜਾਵੇ ਜਿਹੜੇ ਕਿ ਵਿਰੋਧੀ ਪਾਰਟੀਆਂ ਨੇ, ਜਿਵੇਂ ਆਮ ਆਦਮੀ ਪਾਰਟੀ ਆ, ਉਹ ਬੜੇ ਦਾਅਵੇ ਕਰਦੀ ਪਈ ਆ ਕਿ ਪੰਜਾਬ ਦੇ ਵਿੱਚ ਅਸੀਂ ਬਿਜਲੀ ਫ੍ਰੀ ਕਰਤੀ, ਮੁਹੱਲਾ ਕਲੀਨਿਕ ਖੋਲ੍ਹਤੇ, ਤੇ ਤੁਸੀਂ ਤੁਹਾਡਾ ਹੁਣ ਕੀ ਕਹਿਣਾ ਕਿ ਜਿਸ ਤਰ੍ਹਾਂ ਹੁਣ ਤੁਹਾਡੀ ਸਰਕਾਰ ਬਣਦੀ, ਤੁਹਾਡਾ ਮੇਅਰ ਬਣਦਾ, ਕੀ ਕੀ ਤੁਸੀਂ ਜਿਹੜੀ ਸਰਵਿਸਾਂ ਮੁਹੱਈਆ ਕਰਵਾਓਗੇ ਲੁਧਿਆਣਾ ਵਾਸੀਆਂ ਨੂੰ?
ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਇਹ ਦੱਸਣਾ ਚਾਹੂੰਗਾ ਕਿ ਸਾਡੀ ਅਕਾਲੀ ਦਲ ਦੀ ਸਰਕਾਰ ਵੇਲੇ ਹੀ ਵਿਕਾਸ ਹੋਇਆ ਤੇ ਅਸੀਂ ਦੁਬਾਰਾ ਫੇਰ ਵਿਕਾਸ ਦੇ ਉੱਤੇ ਜ਼ੋਰ ਦੇਵਾਂਗੇ, ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਇਹਨੂੰ ਮਜ਼ਬੂਤ ਕਰਾਂਗੇ, ਨਸ਼ਿਆਂ ਦੇ ਖਿਲਾਫ ਮੁਹਿੰਮ ਅਸੀਂ ਪੈਦਾ ਕਰਾਂਗੇ, ਇਹ ਚਲਾਵਾਂਗੇ।
ਕਿਉਂਕਿ ਨਸ਼ਿਆਂ ਨਾਲ ਸਾਡੀ ਜਿਹੜੀ ਜਨਰੇਸ਼ਨ ਆ, ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ, ਇਹ ਬਹੁਤ ਤਬਾਹ ਹੋ ਰਹੀ ਹੈ, ਖਤਮ ਹੋ ਰਹੀ ਹੈ। ਇਹਨੂੰ ਅਸੀਂ ਹੱਲ ਕਰਨ ਦਾ ਯਤਨ ਕਰਾਂਗੇ।
ਹੁਣ ਇੱਧਰ ਇੱਕ ਅੱਧੀ ਕਰ ਲਓ, ਤੁਸੀਂ ਬੋਲੋ।
ਸਵਾਲ ਪੁੱਛ ਲਾ, ਆਪੇ ਬੋਲ ਲੈਣਗੇ।
ਨਹੀਂ, ਬੋਲਣ ਵਾਲਾ ਹੋਵੇ ਨਾ ਕੋਈ ਆਪਣਾ।
ਉਹ ਅੱਗੇ ਰੱਖਦੇ ਮਾਈਕ, ਆ ਕੇ ਦੱਸਣਗੇ।
ਕੀ ਕਹਿਣਾ ਚਾਹੋਗੇ ਜੀ, ਜਿਹੜੇ ਬਲਬੀਰ ਸਿੰਘ ਜੀ ਤੁਹਾਡੇ ਵਾਰਡ ਨੰਬਰ ਸੋਲਾਂ ਦੇ ਵਿੱਚ ਉਮੀਦਵਾਰ ਨੇ ਸ਼੍ਰੋਮਣੀ ਅਕਾਲੀ ਦਲ ਦੇ, ਕਿ ਜਿਸ ਨਾਲ ਕਹਿਣਾ ਕਿ ਜਿਹੜੀ ਇਹ ਸੀਟ ਸਾਡੀ ਝੋਲੀ ਜੀ ਜਿੱਤ ਕੇ ਪਾਈ ਜਾਏਗੀ ਇਸ ਵਾਰਡ ਦੀ ਜੀ?
ਅਸੀਂ ਪਹਿਲਾਂ ਜੀ ਸਭ ਤੋਂ ਪਹਿਲਾਂ ਆਪਣੇ ਵਾਰਡ ਸੋਲਾਂ ਨੰਬਰ ਵਾਰਡ ਤੋਂ ਜੋ ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੇ ਸਾਡੇ ਵੀਰ ਬਲਬੀਰ ਸਿੰਘ ਨੂੰ ਨਵਾਜਿਆ ਸੋਲਾਂ ਨੰਬਰ 'ਚ, ਇਹ ਸੰਗਤਾਂ ਦਾ ਬਹੁਤ ਪਿਆਰ ਮਿਲ ਰਿਹਾ ਜੀ। ਅਕਾਲੀ ਦਲ ਨੇ ਪਹਿਲਾਂ ਬਹੁਤ ਕੰਮ ਕੀਤੇ ਨੇ, ਹਸਪੀਟਲ ਇੱਧਰ ਬਣਾਏ ਢਿੱਲੋਂ ਸਾਹਿਬ ਨੇ, ਨਾਲੀਆਂ, ਸੜਕਾਂ, ਗਲੀਆਂ, ਸਟਰੀਟ ਲਾਈਟਾਂ, ਸਾਰਾ ਕੰਮ ਅਕਾਲੀ ਦਲ ਦੇ ਹੋਇਆ। ਇਹ ਬਹੁਤ ਇਮਾਨਦਾਰ, ਸੂਝਵਾਨ, ਪੜ੍ਹੇ ਲਿਖੇ ਸਰਦਾਰ ਬਲਬੀਰ ਸਿੰਘ ਜੀ, ਤੇ ਵੈਸੇ ਵੀ ਇਹ ਸੋਸ਼ਲ ਵਰਕਰ ਬਹੁਤ ਕੰਮ ਕਰਦੇ ਨੇ ਸੰਗਤਾਂ ਦਾ, ਤੇ ਸਾਨੂੰ ਪੂਰੀ ਉਮੀਦ ਹੈ ਵੀ ਇਹ ਜਿਹੜੀ ਜਿੱਤ ਆ ਸ਼੍ਰੋਮਣੀ ਅਕਾਲੀ ਦਲ ਦੀ ਢਿੱਲੋਂ ਸਾਹਿਬ ਦੀ ਝੋਲੀ 'ਚ ਬਲਬੀਰ ਸਿੰਘ ਜੀ ਜਿੱਤ ਕੇ ਪਾਉਣਗੇ ਜੀ।
ਕਿੰਨੇ ਸਮੇਂ ਤੋਂ ਇਹ ਜਿਹੜੇ ਵਾਰਡ ਦੇ ਵਿੱਚ ਜਨਤਾ ਦੀ ਸੇਵਾ ਕਰਦੇ ਆ ਰਹੇ ਨੇ ਜੀ?
ਤਕਰੀਬਨ ਇਹਨਾਂ ਨੂੰ ਮੈਂ ਜਦੋਂ ਦਾ ਦੇਖ ਰਿਹਾ ਪੰਦਰਾਂ ਸੋਲਾਂ ਸਾਲ ਤੋਂ ਜੁੜੇ ਨੇ ਪਾਰਟੀ ਦੇ ਨਾਲ, ਸੋਸ਼ਲ ਵਰਕਰ ਕੰਮ ਕਰ ਰਹੇ ਨੇ, ਬਹੁਤ ਇਮਾਨਦਾਰ, ਹਰੇਕ ਬੰਦੇ ਦੀ ਗੱਲ ਬੜੇ ਪਿਆਰ ਨਾਲ ਸੁਣਦੇ ਆ ਜੀ, ਤੇ ਬਹੁਤ ਸੰਗਤਾਂ ਦਾ ਸਹਿਯੋਗ ਮਿਲ ਰਿਹਾ। ਉਮੀਦ ਹੈ ਕਿ ਜਿੱਤ ਸਾਡੀ ਪੱਕੀ ਆ ਜੀ।
ਅਕਸਰ ਕਈ ਵੇਲੇ ਕੀ ਹੁੰਦਾ ਕਿ ਜਿਸ ਤਰ੍ਹਾਂ ਲੋਕਾਂ ਦਾ ਕਹਿਣਾ ਹੁੰਦਾ ਕਿ ਵੋਟਾਂ ਲੈਣ ਤੋਂ ਜਿਹੜੇ ਉਮੀਦਵਾਰ ਹੈ ਉਹ ਗੱਲ ਨਹੀਂ ਸੁਣਦੇ ਜਾਂ ਨਜ਼ਰ ਨਹੀਂ ਆਉਂਦੇ, ਪਰ ਤੁਸੀਂ ਦੱਸ ਰਹੇ ਹੋ ਕਿ ਪੰਦਰਾਂ ਸੋਲਾਂ ਸਾਲ ਤੋਂ ਇਹ ਜਿਹੜੇ ਵਾਰਡ ਦੇ ਸੇਵਾ ਦੇ ਵਿੱਚ ਨੇ ਤੇ ਹੁਣ ਵੀ ਇਸੇ ਤਰ੍ਹਾਂ ਹੀ ਜਿਹੜਾ ਕਿ ਲੋਕਾਂ ਦੇ ਨਾਲ ਸੇਵਾ ਨਿਭਾਉਂਦੇ ਰਹਿਣਗੇ ਜੀ?
ਬਿਲਕੁਲ ਜੀ, ਇਸੇ ਤਰ੍ਹਾਂ ਹੀ ਸੇਵਾ ਨਿਭਾਉਣਗੇ ਜੀ। ਬਹੁਤ ਪਿਆਰ ਹੈ, ਸੰਗਤਾਂ ਦਾ ਸਹਿਯੋਗ ਮਿਲ ਰਿਹਾ, ਕਿਉਂਕਿ ਜਿਹੜੀਆਂ ਤੁਸੀਂ ਕਹਿੰਦੇ ਵੀ ਮਿਲਦੇ ਨਹੀਂ ਲੋਕ, ਉਹ ਬਹੁਤ ਪਾਰਟੀਆਂ ਹੁਣ ਗੁੰਮਰਾਹ ਕਰ ਰਹੀਆਂ ਨੇ। ਇਹ ਸਾਡੀ ਪਾਰਟੀ ਇੱਕ ਇਹੋ ਜਿਹੀ ਪਾਰਟੀ ਹੈ ਕਿ ਪੰਜਾਬ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ ਜੀ। ਹਾਂਜੀ, ਤੇ ਰਣਜੀਤ ਸਿੰਘ ਢਿੱਲੋਂ ਜੀ ਬੜੇ ਇਮਾਨਦਾਰ, ਉਹ ਆਪਣੇ ਜਿਹੜੇ ਕੈਂਡੀਡੇਟ ਵੀ ਲੈ ਗਏ ਉਹ ਵੀ ਇਮਾਨਦਾਰੀ ਲੈ ਕੇ ਆਏ ਨੇ। ਇਹ ਨਹੀਂ ਵੀ ਇਲੈਕਸ਼ਨਾਂ ਤੋਂ ਬਾਅਦ ਇਹ ਦਿਖਣਗੇ ਨਹੀਂ, ਇਹ ਆਪਣੇ ਦਫ਼ਤਰਾਂ 'ਚ ਬੈਠ ਕੇ ਸਾਰੀਆਂ ਸੰਗਤਾਂ ਦੇ ਮਸਲੇ ਹੱਲ ਕਰਨਗੇ। ਜੋ ਵੀ ਕੰਮ ਆ, ਡੀਪੂ ਦਾ ਹੋਇਆ, ਵੋਟਰ ਕਾਰਡ ਦਾ ਹੋਇਆ, ਰਾਸ਼ਨ ਕਾਰਡ ਦਾ ਹੋਇਆ, ਸਾਰੇ ਕੰਮ ਬੈਠ ਕੇ ਆਪਾਂ ਇਮਾਨਦਾਰੀ ਨਾਲ ਸਾਰੇ ਸੰਗਤਾਂ ਦੇ ਕੰਮ ਕਰਾਂਗੇ ਜੀ।
ਅੱਛਾ, ਇੱਕ ਤੁਹਾਡੇ ਕੋਲ ਸਵਾਲ ਮੈਂ ਜਾਂਦੇ ਜਾਂਦੇ ਹੋਰ ਪੁੱਛਣਾ ਚਾਹਾਂਗਾ ਕਿ ਜਿਸ ਤਰ੍ਹਾਂ ਪਹਿਲੇ ਇੱਥੇ ਇੱਕ ਇਸ ਹਲਕੇ ਦੇ ਵਿੱਚ ਐਮਐਲਏ ਸੀਗੇ ਤਾਂ ਉਹਨਾਂ ਦਾ ਕਹਿਣਾ ਸੀ ਮੈਂ ਚਾਰ ਹਜ਼ਾਰ ਕਰੋੜ ਰੁਪਏ ਇਸ ਹਲਕੇ ਦੇ ਵਿੱਚ ਲਾਇਆ, ਵਿਕਾਸ ਕੀਤਾ, ਕਿ ਲੱਗਦਾ ਤੁਹਾਨੂੰ ਕਿ ਕੋਈ ਕੰਮ ਇੱਦਾਂ ਹੋਇਆ ਜੀ?
ਨਹੀਂ ਜੀ, ਅਸੀਂ ਤੇ ਸਾਰਾ ਏਰੀਆ ਹੀ ਕਹੇਗਾ ਜੀ ਵੀ ਜੋ ਕੰਮ ਢਿੱਲੋਂ ਸਾਹਿਬ ਨੇ ਕਰਾਏ ਨੇ ਉਹਨਾਂ ਦੇ ਵੇਲੇ ਦੇ ਹੋਏ ਨੇ, ਬਾਅਦ 'ਚ ਕਿਸੇ ਨੇ ਕੋਈ ਵਿਕਾਸ ਨਹੀਂ ਕੀਤਾ ਜੀ। ਇਹ ਢਿੱਲੋਂ ਸਾਹਿਬ ਦੀ ਦੇਣ ਹੈ ਜਿਹੜਾ ਪੂਰਬੀ ਹਲਕੇ ਦੇ ਵਿੱਚ ਸਾਰਾ ਕੰਮ ਕਰਾਇਆ ਤੇ ਢਿੱਲੋਂ ਸਾਹਿਬ ਨੇ ਕਰਾਇਆ।
ਹੁਣ ਕੀ ਮੈਸੇਜ ਦੇਣਾ ਚਾਹੋਗੇ ਵਾਰਡ ਨੰਬਰ ਜਿਹੜੇ ਸੋਲਾਂ ਦੇ ਜਿਹੜੀ ਜਨਤਾ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਤੇ ਇਹੋ ਹੀ ਕਹਾਂਗੇ ਜੀ ਵੀ ਐਵੇਂ ਹੁਣ ਲੋਕਾਂ ਦੇ ਰੁਝੇਵਿਆਂ 'ਚ ਆਣ ਕੇ ਰ- ਗੁੰਮਰਾਹ ਨਾ ਹੋ ਜਿਓ। ਤੁਹਾਨੂੰ ਕੈਂਡੀਡੇਟ ਬਹੁਤ ਇਮਾਨਦਾਰ ਮਿਲਿਆ, ਠੀਕ ਆ ਜੀ। ਇਹਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਅਕਾਲੀ ਦਲ ਦੀ ਜਿੱਤ ਪ੍ਰਾਪਤ ਕਰੀਏ। ਜਿਹੜੇ ਰਹਿੰਦੇ ਵਿਕਾਸ ਦੇ ਕੰਮ ਨੇ ਗਲੀਆਂ ਨਾਲੀਆਂ ਸੜਕਾਂ ਦੇ, ਉਹ ਆਪਾਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ ਕੇ ਕੰਮ ਕਰਾਵਾਂਗੇ ਤੁਹਾਡੇ ਨਾਲ ਜੀ।
ਕੀ ਕਹਿਣਾ ਚਾਹੋਗੇ ਜੀ ਬਲਬੀਰ ਸਿੰਘ ਜੀ ਦੇ ਬਾਰੇ ਕਿ ਜਿਹੜੇ ਅੱਜ ਉਮੀਦਵਾਰ ਨੇ ਤੁਹਾਡੇ ਇਸ ਵਾਰਡ ਦੇ ਵਿੱਚ?
ਹਾਂਜੀ, ਬਹੁਤ ਅੱਛੇ ਆ ਜੀ, ਬਹੁਤ ਮਿਹਨਤੀ ਨੇ ਔਰ ਇਮਾਨਦਾਰ ਨੇ।
ਪੂਰਾ ਸਹਿਯੋਗ ਜਿਹੜਾ ਤੁਹਾਡੇ ਜਨਤਾ ਦੇ ਵੱਲੋਂ ਦਿੱਤਾ ਜਾ ਰਿਹਾ ਜੀ?
ਹਾਂਜੀ, ਸ ਦੇ ਰਿਹਾ ਸਹਿਯੋਗ ਸਾਰਾ ਦਿੱਤਾ ਰਿਹਾ ਹੈ।
ਸੋ ਇਹ ਸਨ ਸਾਡੇ ਨਾਲ ਗੱਲਬਾਤ ਕਰ ਰਹੇ ਵਾਰਡ ਨੰਬਰ ਸੋਲਾਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬਲਬੀਰ ਸਿੰਘ ਜੀ, ਜਿਨ੍ਹਾਂ ਦਾ ਕਹਿਣਾ ਕਿ ਸਾਡੀ ਪਾਰਟੀ ਦੇ ਵੱਲ- ਵੱਲੋਂ ਵੱਲੋਂ ਹੀ ਜਿਹੜਾ ਕਿ ਵਿਕਾਸ ਜਿਹੜਾ ਕੀਤਾ ਗਿਆ, ਤਾਂ ਅਸੀਂ ਵੀ ਹੁਣ ਜਿਹੜਾ ਕਿ ਜਿੱਤਣ ਤੋਂ ਬਾਅਦ ਆਪਣੀ ਜਿਹੜੀ ਸੇਵਾਵਾਂ ਨੇ ਉਹ ਇਸੇ ਤਰ੍ਹਾਂ ਹੀ ਜਿਹੜੇ ਕਿ ਇਸ ਵਾਰਡ ਦੇ ਲੋਕਾਂ ਨੂੰ ਦਿੰਦੇ ਰਵਾਂਗੇ ਤੇ ਵਿਕਾਸ ਵੀ ਜਿਹੜੇ ਕਰਦੇ ਰਵਾਂਗੇ। ਹੋਰ ਵੀ ਵਧੇਰੇ ਅਪਡੇਟ ਲਈ ਜੁੜੇ ਰਹੋ ਸਾਡੇ ਚੈਨਲ PEHLI AWAAZ LIVE ਦੇ ਨਾਲ। ਮੈਂ ਕਪਿਲ ਕਤਿਆਲ।
ਜਿੰਦਾਬਾਦ, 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 ਜਿੰਦਾਬਾਦ। ਤੱਕੜੀ ਨੂੰ ਵੋਟ ਪਾਓ ਤੇ ਬਲਬੀਰ ਸਿੰਘ ਨੂੰ ਸਫਲ ਬਣਾਓ।
ਵਾਰਡ ਨੰਬਰ ਸੋਲਾਂ ਤੋਂ ਜਿਹੜੇ ਬਲਬੀਰ ਸਿੰਘ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਨੇ, ਤਾਂ ਉਹਨਾਂ ਦੇ ਜਿਹੜੀ ਵਾਈਫ ਦੇ ਨਾਲ ਗੱਲਬਾਤ ਕਰਾਂਗੇ, ਤਾਂ ਹੋਰ ਵੀ ਜਿਹੜੀ ਮਹਿਲਾਵਾਂ ਦਾ ਕਿਸ ਤਰ੍ਹਾਂ ਦਾ ਸਹਿਯੋਗ ਇਹਨਾਂ ਨੂੰ ਮਿਲ ਰਿਹਾ ਜੀ। ਸਵਾਗਤ ਹੈ ਜੀ ਤੁਹਾਡਾ PEHLI AWAAZ LIVE ਤੇ। ਕੀ ਕਹਿਣਾ ਚਾਹੋਗੇ ਕਿ ਕਿਸ ਤਰ੍ਹਾਂ ਦਾ ਸਹਿਯੋਗ ਜਿਹੜਾ ਬਲਬੀਰ ਸਿੰਘ ਜੀ ਨੂੰ ਮਹਿਲਾਵਾਂ ਦਾ ਜਾਂ ਕਹਿ ਲਓ ਕਿ ਇਸ ਵਾਰਡ ਦੇ ਵਿੱਚੋਂ ਦਿੱਤਾ ਜਾ ਰਿਹਾ ਜੀ?
ਇਹ ਬਹੁਤ ਅੱਛੇ ਅੱਛੇ ਕੰਮ ਕੀਤੇ ਆ, ਬਹੁਤ ਲੋਕਾਂ ਦੇ ਕੰਮ ਕੀਤੇ ਨੇ, ਬਹੁਤ ਆਰਾਮਦਾਰ ਬੰਦੇ ਨੇ, ਬਹੁਤ ਬਲਬੀਰ ਸਿੰਘ ਅੱਛੇ ਬੰਦੇ ਆ। ਸਾਰੀ ਦੁਨੀਆ ਦੇ ਉੱਤੇ ਉਹਨਾਂ ਨੇ ਸਹਾਇਤਾ ਕੀਤੀ ਆ, ਉਹਨਾਂ ਨੇ ਸਭ ਦਾ ਕੰਮ ਕੀਤਾ ਵਾ, ਸਾਰਿਆਂ ਦੇ ਨਾਲ ਤੁਰੇ ਆ।
ਵਾਰਡ ਦੇ ਵਿੱਚੋਂ ਜਿਹੜਾ ਕਿ ਕਿਹਾ ਜਾ ਸਕਦਾ ਕਿ ਮਹਿਲਾਵਾਂ ਪੂਰੀ ਤਰ੍ਹਾਂ ਤੁਹਾਨੂੰ ਸਹਿਯੋਗ ਦੇ ਰਹੀਆਂ ਨੇ ਜੀ ਕਿ ਜਿਹੜੇ?
ਹਾਂਜੀ ਹਾਂਜੀ, ਨਾਲ ਆ ਗਏ ਅਸੀਂ ਉਹਨਾਂ ਦੇ, ਬਿਲਕੁਲ ਨਾਲ ਹੈਗੇ ਹਾਂ। ਉਹ ਬਹੁਤ ਸਾਥ ਦਿੰਦੇ ਆ ਸਾਡਾ। ਇੱਕ ਵਾਰੀ ਰਾਤ ਨੂੰ ਆਵਾਜ਼ ਲਗਾਓ, ਉਸੇ ਵੇਲੇ ਉੱਠ ਕੇ ਆਉਂਦੇ ਆ।
ਠੀਕ ਹੈ, ਤੇ ਹੁਣ ਮਤਲਬ ਕਿ ਕਿਸ ਤਰ੍ਹਾਂ ਕਹਿਣਾ ਚਾਹੋਗੇ ਕਿ ਜਿਹੜਾ ਹੁਣ ਇੱਕ
ਹਾਂਜੀ, ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਇੱਕ ਮੌਕਾ ਦੇਣਾ ਚਾਹੀਦਾ ਹੈ, ਕਿ ਉਹਨਾਂ ਨੂੰ ਵੋਟ ਮਿਲਣੀ ਚਾਹੀਦੀ ਹੈ।
ਹਾਂਜੀ, ਠੀਕ ਹੈ ਜੀ, ਉਹਨਾਂ ਨਾਲ ਹੀ ਹੈ ਜੀ। ਹਾਂਜੀ, ਮੌਕਾ ਦੇਣਾ ਚਾਹੀਦਾ।
ਹਾਂਜੀ ਵੀਰ ਜੀ, ਅਸੀਂ ਵੀ ਉਹਨਾਂ ਦੇ ਨਾਲ ਹੀ ਆ ਜੀ। ਇੱਕ ਮੌਕਾ ਦਿਓ ਉਹਨਾਂ ਨੂੰ ਜਿੱਤਣ ਦਾ।